ਜਿਹੜੀਆਂ ਲੇਡੀਜ਼ ਦੇ ਛਾਈਆਂ ਪਾਈਆਂ ਜਾਂਦੀਆਂ ਹਨ, ਉਹਨਾਂ ਲਈ ਇਹ ਨੁਸਖਾ ਬਹੁਤ ਵਧੀਆ ਹੈ। ਤੁਸੀਂ ਇਹ ਵੀਡੀਓ ਨੂੰ ਕਿਤੋਂ ਸਕਿੱਪ ਨਾ ਕਰਿਓ, ਇਹ ਵੀਡੀਓ ਨੂੰ ਪੂਰੀ ਵੀਡੀਓ ਦੇਖਿਓ ਤੇ ਇਸਤੇਮਾਲ ਕਰਿਓ। ਇਸ ਨੂੰ ਇੱਕ ਹਫ਼ਤਾ ਇਸਤੇਮਾਲ ਨਾਲ ਹੀ ਤੁਹਾਨੂੰ ਰਿਜ਼ਲਟ ਦਾ ਪਤਾ ਲੱਗ ਜਾਊਗਾ। ਇਹਦੇ ਵਾਸਤੇ ਤੁਹਾਨੂੰ ਇਮਲੀ ਚਾਹੀਦੀ ਹੈ। ਇਮਲੀ ਨੂੰ ਪਾਣੀ ਵਿੱਚ ਭਿਗੋ ਕੇ ਇੱਕ ਰਾਤ ਭਰ ਰੱਖ ਦਿਓ। ਸੁਬਾਹ ਇਸ ਨੂੰ ਪਲਪ ਨੂੰ ਛਾਣ ਕੇ ਇੱਕ ਤੁਸੀਂ ਆਪਣੇ ਹਿਸਾਬ ਮੁਤਾਬਕ ਚੀਨੀ ਪਾ ਲੈਣੀ ਹੈ। ਚੀਨੀ ਪਾ ਕੇ ਉਹਨੂੰ ਮਿਕਸ ਕਰ ਲੈਣਾ। ਉਹਦੇ ਵਿੱਚ ਤੁਸੀਂ ਇਹ ਜਿਹੜਾ ਇਮਲੀ ਵਾਲਾ ਸੀ ਪਲਪ, ਇਸ ਨੂੰ ਨਿਚੋੜ ਲੈਣਾ। ਨਿਚੋੜਨ ਤੋਂ ਬਾਅਦ ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਮੁਤਾਬਕ ਕਾਲਾ ਨਮਕ ਪਾ ਲੈਣਾ। ਤੁਸੀਂ ਇਹਨੂੰ ਪੀ ਕੇ ਜ਼ਰੂਰ ਦੇਖਿਓ, ਤੁਹਾਨੂੰ ਇਹਦਾ 100% ਰਿਜ਼ਲਟ ਮਿਲੂਗਾ। ਸੁਬਾਹ ਖਾਲੀ ਪੇਟ ਪੀਣਾ। ਦੂਜਾ ਇਹ ਨੁਸਖਾ ਜਿਹੜੇ ਬੱਚਿਆਂ ਨੂੰ ਘਬਰਾਹਟ ਪੈਂਦਾ ਹੈ, ਉਲਟੀ ਵਰਗਾ ਹੁੰਦਾ, ਹੋਰ ਵੀ ਕੋਈ ਚੱਕਰ ਵਗੈਰਾ ਆਉਂਦਾ, ਉਹਨਾਂ ਬੱਚਿਆਂ ਨੂੰ ਵੀ ਇਹ ਪਿਆਇਓ। ਤੁਹਾਨੂੰ ਇਹਦਾ ਰਿਜ਼ਲਟ ਦਾ 100% ਫਾਇਦਾ ਹੋਊਗਾ। ਇਹ ਰਿਜ਼ਲਟ ਪਹਿਲਾਂ ਇਸਤੇਮਾਲ ਕੀਤਾ ਗਿਆ, ਫਿਰ ਤੁਹਾਡੇ ਤੱਕ ਲਿਆਂਦਾ ਗਿਆ ਹੈ। ਤੁਸੀਂ ਵੱਧ ਤੋਂ ਵੱਧ ਇਸ ਨੁਸਖੇ ਨੂੰ ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਲੱਗਿਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਜ਼ਰੂਰ ਇਸ ਨੁਸਖੇ ਨੂੰ ਇਸਤੇਮਾਲ ਕਰਿਓ।